ਲਓ ਜੀ, ਅੱਜ ਬਹੁਤ ਦਿਨਾਂ ਬਾਅਦ ਸਾਡੇ ਏਰੀਏ ਦੀ ਵੀ ਸੁਣੀ ਗਈ ਆ। ਵੇਖੋ ਕਿੰਨਾ ਮੀਂਹ ਆ ਗਿਆ ਅੱਜ ਮੋਗੇ ਜ਼ਿਲ੍ਹੇ 'ਚ। ਕੱਲ੍ਹ ਮੈਂ ਮੌਸਮ ਦੀ ਰਿਪੋਰਟ ਵੇਖ ਰਿਹਾ ਸੀ, ਜਿਹਦੇ ਵਿੱਚ ਦੱਸ ਰਿਹਾ ਸੀ ਵੀ ਮੋਗੇ ਜ਼ਿਲ੍ਹੇ ਦੇ ਵਿੱਚ ਕੁਛ ਖਾਸ ਸੰਭਾਵਨਾ ਨਹੀਂ ਹੈਗੀ ਮੀਂਹ ਪੈਣ ਦੀ, ਪਰ ਫਿਰ ਵੀ ਰੱਬ ਨੇ ਅੱਜ ਇੱਕਦਮ ਹੀ ਬੱਦਲ ਆਇਆ ਤੇ ਚਾਰੇ ਪਾਸੇ ਬਾਰਿਸ਼ ਹੀ ਬਾਰਿਸ਼ ਆ ਗਈ। ਆਹ ਦੇਖੋ, ਇਹ ਬਾਰਿਸ਼ ਬਹੁਤ ਚੰਗੀ ਹੈ ਜੀ ਝੋਨੇ ਦੀ ਫਸਲ ਵਾਸਤੇ। ਝੋਨੇ ਨੂੰ ਜੇ ਕੋਈ ਕੀੜੀ ਕੂੜੀ ਲੱਗੀ ਹੋਵੇਗੀ ਜਾਂ ਪੱਤਾ ਲਪੇਟ, ਵੈਸੇ ਤਾਂ ਅਜੇ ਤੱਕ ਪੱਤਾ ਲਪੇਟ ਨਹੀਂ ਪਈ ਝੋਨੇ ਨੂੰ, ਪਰ ਫਿਰ ਵੀ ਕਈ ਬਿਮਾਰੀਆਂ ਤੋਂ ਇਹ ਬਚਾਏਗਾ। ਝੋਨੇ ਦੀ ਫਸਲ ਵਾਸਤੇ ਬਹੁਤ ਫਾਇਦੇਮੰਦ ਆ ਇਹ ਮੀਂਹ। ਦੇਖੋ ਕੁਦਰਤ ਦੇ ਨਜ਼ਾਰੇ। ਬੱਲੇ ਰੱਬਾ, ਅੱਜ ਤਾਂ ਸਿਰਾ ਕਰਾਤਾ ਤੂੰ, ਇੱਕਦਮ ਹੀ ਆ ਗਿਆ ਮੀਂਹ, ਪਤਾ ਨਹੀਂ ਲੱਗਣ ਦਿੱਤਾ। ਤੇ ਚਾਰੇ ਪਾਸੇ ਧੁੰਦ ਹੀ ਧੁੰਦ ਛਾ ਗਈ ਆ। ਆਹ ਦੇਖੋ ਜੀ, ਪਾਣੀ ਪਾਣੀ ਕਰ ਦਿੱਤਾ ਬਹੁਤ ਛੇਤੀ। ਮੀਂਹ ਤਾਂ ਅੱਗੇ ਵੀ ਇੱਕ ਦੋ ਆਏ ਆ, ਪਰ ਉਹ ਇੰਨੇ ਜ਼ਿਆਦਾ ਤੇਜ਼ ਨਹੀਂ ਹੈਗੇ ਸੀ ਜਿੰਨਾ ਇਹ ਮੀਂਹ ਤੇਜ਼ ਆ। ਇਹਨੇ ਤਾਂ ਮਿੰਟੋ ਮਿੰਟ ਹੀ ਪਾਣੀ ਪਾਣੀ ਕਰ ਦਿੱਤਾ ਚਾਰੇ ਪਾਸੇ। ਸਾਉਣ ਦੇ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਹੀ ਇੰਨਾ ਵਧੀਆ ਮੀਂਹ ਇੱਕ ਚੰਗਾ ਸੰਕੇਤ ਮੰਨਿਆ ਜਾ ਸਕਦਾ। ਵੇਖੋ ਜੀ। ਰੁੱਖ ਇੱਕਦਮ ਹਰੇ ਭਰੇ ਹੋ ਗਏ ਆ। ਜਦੋਂ ਦੀ ਪੰਜਾਬ ਦੇ ਵਿੱਚ ਮੌਨਸੂਨ ਆਈ ਆ ਤੇ ਮੌਨਸੂਨ ਦਾ ਇਹ ਪਹਿਲਾ ਮੀਂਹ ਆ ਜਿਹੜੇ ਆਪਣੇ ਮੋਗੇ ਜ਼ਿਲ੍ਹੇ ਦੇ ਵਿੱਚ ਆਇਆ। ਬੱਦਲ ਵੀ ਇੱਕਦਮ ਐ ਸਾਰਾ ਇੱਕੋ ਜਿਹਾ ਹੋ ਗਿਆ। ਜਦੋਂ ਇੱਕੋ ਜਿਹਾ ਬੱਦਲ ਹੋ ਜਾਵੇ, ਉਦੋਂ ਮੀਂਹ ਟਿਕ ਕੇ ਪੈ ਜਾਂਦਾ ਤੇ ਚੰਗਾ ਨਜ਼ਾਰਾ ਬਣਦਾ ਇੱਕ ਵਾਰ। ਆਹ ਦੇਖੋ ਜੀ, ਪਰਨਾਲੇ ਚੱਲਣ ਦੀ ਆਵਾਜ਼ ਵੀ ਆਉਣ ਲੱਗ ਪਈ। ਸੁਹਾਵਣਾ ਮੌਸਮ।